ਬਾਕੀ ਫੁੱਟਬਾਲ ਦਾ ਨਹੀਂ, ਮੈਂ ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ।
ਅੱਛਾ।
ਹਾਂਜੀ, ਕਬੱਡੀ ਡੈਡੀ ਜੀ ਮੈਨੂੰ ਜ਼ਿਆਦਾ ਉੱਧਰ ਹੀ ਕਰਦੇ ਸੀ, ਗੇਮ ਵੱਲ ਧਿਆਨ ਹੀ ਰੱਖਦੇ ਸੀ, ਕਿਉਂਕਿ ਮੇਰੇ ਡੈਡੀ ਜੀ ਵੀ ਪੁਲਿਸ 'ਚ ਭਰਤੀ ਹੋਏ ਸੀ, ਸਪੋਰਟਸ ਕੋਟੇ ਤੋਂ ਹੋਏ ਸੀਗੇ ਫੁੱਟਬਾਲ ਖੇਡ ਕੇ, ਅਤੇ ਉਹਨਾਂ ਨੇ ਮੈਨੂੰ ਕਬੱਡੀ ਦਾ ਹੀ ਕਿਹਾ ਸੀਗਾ ਅਤੇ ਕਬੱਡੀ ਖੇਡਦਾ ਹੁੰਦਾ ਸੀ। ਆਹ ਤਾਂ ਪੁੱਠੀ ਮੱਤ ਪੈ ਗਈ, ਪਤਾ ਨਹੀਂ ਕਿੱਧਰ ਨੂੰ ਤੁਰ ਪਏ।
ਆ ਪੁੱਠੀ ਮੱਤ ਲੱਗਦੀ ਆ।
ਮੈਂ ਕਹਿਣ ਵਾਲੇ ਕਹਿੰਦੇ ਨੇ, ਹੁਣ ਤੁਸੀਂ ਕਮੈਂਟ ਦੇਖ ਲਓ, ਚੰਗਾ ਤਾਂ ਲੋਕ ਕਿਸੇ ਨੂੰ ਵੀ ਨਹੀਂ ਕਹਿੰਦੇ, ਹੈ ਨਾ। ਅਤੇ ਬਾਕੀ ਆਪਣਾ ਇੰਨਾ ਹੈ ਕਿ ਜੇ ਇਸ ਫੀਲਡ 'ਚ ਰਹਿ ਕੇ ਵੀ ਆਪਾਂ ਕੁਛ ਚੰਗਾ ਕੀਤਾ ਜਾਵੇ, ਮੈਂ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਕੀ ਮੈਨੂੰ ਜਿੰਨੇ ਫੋਲੋ ਕਰਦੇ ਨੇ, ਜਿੰਨੇ ਦੇਖਦੇ ਨੇ, ਉਹਨਾਂ ਨੂੰ ਪਤਾ ਆ Singga ਕੀ ਆ। ਬਾਕੀ ਦੂਰੋਂ ਦੇਖ ਕੇ ਅਤੇ ਨੇੜੇ ਆ ਕੇ ਦੇਖਣ 'ਚ ਬਹੁਤ ਫਰਕ ਆ। ਕਹਿੰਦੇ ਪਹਾੜ ਦੂਰੋਂ ਸੋਹਣੇ ਲੱਗਦੇ ਨੇ, ਕਦੇ ਕੋਲ ਆਓ ਫਿਰ ਪਤਾ ਲੱਗਦਾ ਹੈ ਕਿ ਕਿੰਨਾ ਉੱਚਾ ਅਤੇ ਕਿੰਨਾ ਤਿੱਖਾ ਉਹ।
ਓਕੇ।
ਹਾਂਜੀ।
ਸੋ ਜਿੱਦਾਂ ਤੁਸੀਂ ਐਮਏ ਹਿਸਟਰੀ I think ਕਰ ਰਹੇ ਹੋ, ਹੈ ਨਾ, ਜਾਂ ਫਿਰ ਵਿੱਚ ਰੋਕੀ ਹੋਈ ਹੈ ਕਿ ਕਰ ਰਹੇ ਹੋ ਹਜੇ ਵੀ?
ਹਾਂਜੀ, ਮੈਂ ਐਮਏ ਹਿਸਟਰੀ ਕਰਦਾ ਪਿਆ, ਪਰ ਪੇਪਰ ਨਹੀਂ ਪਾਏ ਐਤਕੀ ਮੈਂ।
ਓਕੇ, ਸੋ ਨੈਕਸਟ ਈਅਰ ਕਰਨ ਦਾ ਪਲਾਨ ਹੈ ਫਿਰ?
ਨਹੀਂ, ਹਾਂ, ਮੈਂ ਟਰਾਈ ਕਰਦਾ ਪਿਆ ਕਿ ਨਾਲ ਨਾਲ ਮੈਂ ਆਪਣੀ ਸਟੱਡੀ ਨੂੰ ਕੰਟੀਨਿਊ ਰੱਖਾਂ ਅਤੇ ਹੋਪਫੁਲੀ ਮੈਂ ਵਿੱਚ ਵਿੱਚ ਕੰਮ ਵੀ ਕਰਾਂ ਅਤੇ ਸਟੱਡੀ ਵੀ ਆਪਣੀ ਕਰਦਾ ਰਹਾਂ। ਅਤੇ ਅੱਗੇ ਫਰਦਰ ਮੈਂ ਹੋਰ ਸੋਚਦਾ ਪਿਆ ਕਿ ਨੌਲੇਜ ਲੈਣੀ ਜ਼ਰੂਰੀ ਹੈ, ਸ਼ਾਇਦ ਹੋਰ ਵੀ ਕੁਛ ਅੱਗੇ ਪੜ੍ਹਾਂ ਮੈਂ, ਹੈ ਨਾ। ਪਹਿਲਾਂ ਇੱਕ ਵਾਰੀ ਆਹ ਕੰਪਲੀਟ ਕਰ ਲਵਾਂ।
ਅੱਛਾ, ਮੈਂ ਇੱਕ ਤੁਹਾਡੀ ਇੰਟਰਵਿਊ ਸੁਣੀ ਸੀ, ਤੁਸੀਂ ਕਹਿ ਰਹੇ ਸੀ ਕਿ ਹੈ ਨਾ, ਜਿੱਦਾਂ ਹਿਸਟਰੀ ਦੇ, ਜਦੋਂ ਤੁਸੀਂ ਹਿਸਟਰੀ 'ਚ ਹਿਸਟਰੀ ਕਰ ਰਹੇ ਹੋ, ਐਮਏ ਹਿਸਟਰੀ ਕਰ ਰਹੇ ਹੋ, ਤੇ ਹਿਸਟਰੀ ਦੇ ਕਾਫੀ ਜਿਹੜੇ ਇੰਸੀਡੈਂਟਸ ਹੈਗੇ ਆ ਤੁਹਾਡੇ ਗੀਤਾਂ ਵਿੱਚ, ਹੈ ਨਾ, ਉਹਦਾ ਜ਼ਿਕਰ ਹੁੰਦਾ ਜਾਂ ਉਹਨਾਂ ਦੇ ਜਿਹੜੇ ਕਰੈਕਟਰਸ ਹੈ ਕੁਝ ਹੁੰਦੇ ਆ। Singga ਖੁਦ ਨੂੰ ਅਗਰ ਆਪਾਂ ਕਿਸੇ ਹਿਸਟਰੀ ਦੇ ਵਿੱਚ ਕਿਸੇ ਰੂਲਰ ਦੀ ਜਾਂ ਕਿਸੇ ਰਾਜੇ ਦੀ ਅਗਰ ਗੱਲ ਕਰੀਏ ਤੇ ਆਪਣੇ ਐਟੀਟਿਊਡ ਕਿਸ ਰਾਜੇ ਵਰਗਾ ਜਾਂ ਰੂਲਰ ਵਰਗਾ ਸਮਝਦੇ ਨੇ?
Singga ਬਣੂਗਾ ਡਵਿੰਚੀ।
ਅੱਛਾ।
ਅਤੇ ਹੁਣ ਹਾਲੇ ਡਵਿੰਚੀ ਦਾ ਪਤਾ ਨਹੀਂ ਹੋਣਾ ਕਿਸੇ ਨੂੰ, ਅਤੇ ਲਿਟਲ ਬੋਏ ਦਾ ਵੀ ਨਹੀਂ ਪਤਾ ਸੀ, ਅਤੇ ਹੁਣ ਹੌਲੀ ਹੌਲੀ ਸਾਰੇ ਪੁੱਛਦੇ ਨੇ ਮੈਨੂੰ, ਮੇਰੇ ਆਪਣੇ ਨਾਲ ਦੇ ਸਰਕਲ ਦੇ ਪੁੱਛਦੇ ਨੇ, ਲਿਟਲ ਬੋਏ ਹੁੰਦਾ ਕਿਉਂ ਸੀ? ਮੈਂ ਕਿਹਾ ਹੌਲੀ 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 ਜਿੱਦਾਂ ਜੋ ਮੈਂ ਪੜ੍ਹਦਾ ਉਹ ਥੋੜ੍ਹਾ ਜਿਹਾ ਮੈਂ ਗਾਣਿਆਂ 'ਚ ਦਿੰਦਾ। ਮੈਂ ਕਹਿੰਦਾ ਕਿ ਜੇ ਲੋਕ ਐਂਟਰਟੇਨ ਕਰਦੇ, ਥੋੜ੍ਹੀ ਜਿਹੀ ਨੌਲੇਜ ਵੀ ਲੈਣ ਉਹਦੇ ਲਈ, ਹੈ ਨਾ। ਜੇ ਕਿਸੇ ਨੂੰ ਇਹ ਸਿਰਫ ਉਹ ਐਵੇਂ ਨਹੀਂ ਕਹਿਣਾ ਹੱਥ ਪੈਰ ਮਾਰ ਕੇ ਆ ਜਾਣ, ਥੋੜ੍ਹਾ ਜਿਹਾ ਉਹਨਾਂ ਨੂੰ ਪਤਾ ਲੱਗੇ ਯਾਰ ਦੀਨ ਦੁਨੀਆ 'ਚ ਹੈਗਾ ਕੀ ਆ, ਹੈ ਨਾ। ਤਾਂ ਕਰਕੇ ਥੋੜ੍ਹਾ ਜਿਹਾ ਮੈਂ ਇੰਗਲਿਸ਼ ਵਰਡ ਵਿੱਚ ਟੱਚ ਕਰ ਦਿੰਦਾ, ਉਹ ਟੱਚ ਪਾ ਦਿੰਦਾ, ਉਹਨਾਂ ਦੀ ਟੱਚਿੰਗ ਹੋ ਜਾਂਦੀ ਆ ਕਿ ਲੋਕ ਸੋਚਦੇ ਨੇ ਹਾਂ ਯਾਰ ਇਹਦਾ ਮੀਨਿੰਗ ਕੀ ਆ, ਉਹਦੇ ਬਾਰੇ ਸੋਚਦੇ ਨੇ, ਪੜ੍ਹਦੇ ਨੇ, ਨੌਲੇਜ ਮਿਲਦੀ ਆ, ਹੋਰ ਤਾਂ ਕੁਛ ਨਹੀਂ।
ਅੱਛਾ, ਜਿਹੜੇ ਰੂਲਰ ਦਾ ਤੁਸੀਂ ਹੁਣ ਨਾਮ ਲਿੱਤਾ ਡਾਵਿੰਚੀ, ਉਹ ਉਹਨਾਂ ਦੀ ਕਿਹੜੀ ਖਾਸ ਚੀਜ਼ ਤੁਹਾਨੂੰ ਲੱਗਦੀ ਕਿ ਮੇਰੇ ਨਾਲ ਸਿਮਿਲਰ ਹੈ?
ਉਹ ਆ ਜਾਣੀਆਂ, ਗਾਣਾ ਵੀ ਆਊਗਾ ਅਤੇ ਉਹ ਦੱਸਾਂਗੇ ਹਾਲੇ, ਵੈਸੇ ਤਾਂ ਪਤਾ ਲੱਗ ਜੂਗਾ, ਸਾਰਿਆਂ ਨੂੰ ਪਤਾ ਲੱਗ ਜੂਗਾ।
ਓਕੇ, ਸੋ ਇੰਡਸਟਰੀ ਵਿੱਚ ਜਿੱਦਾਂ ਸਾਡੇ ਬਹੁਤ ਅੱਛੇ ਰਿਲੇਸ਼ਨਸ ਹੁੰਦੇ ਆ, ਹੈ ਨਾ, ਕਈ ਆਰਟਿਸਟਾਂ ਨਾਲ, ਕਈਆਂ ਨਾਲ ਨਹੀਂ ਵੀ ਹੁੰਦੇ, ਹੈ ਨਾ, ਇਹ ਗੱਲ ਹੁੰਦੀ ਹੈ। ਜੋ ਆਪਾਂ ਸੋਸ਼ਲ ਮੀਡੀਆ ਚੈੱਕ ਕਰਦੇ ਹਾਂ, ਹੈ ਨਾ, ਤੇ ਹੁੰਦਾ ਹੈ ਕਿ ਸਿੰਗੇ ਦੀ ਕੰਟਰੋਵਰਸੀਜ਼ ਵੀ ਚੱਲਦੀਆਂ ਹੈ ਕਿਸੇ ਨਾਲ। ਮੈਂ ਨਾਮ ਲੈ ਕੇ ਅਗਰ ਗੱਲ ਕਰਾਂ ਤੇ ਐਲੀ ਮੰਗਤ ਨਾਲ ਤੁਹਾਡੀ ਕੰਟਰੋਵਰਸੀ ਚੱਲਦੀ ਹੈ, ਇਹ ਗੱਲ ਸੱਚ ਹੈ ਜਾਂ ਫਿਰ ਸੋਸ਼ਲ ਮੀਡੀਆ ਦੀ ਬਣਾਈ ਚੀਜ਼ ਆ?
ਮੇਰੀ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ ਹੈਗੀ, ਮੈਂ ਸਾਰਿਆਂ ਨੂੰ ਇਹੀ ਜਵਾਬ ਦਿੰਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।